ਲੋਕ ਸਭਾ ਚੋਣਾਂ 2024 ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਵੱਲੋਂ ਨੁੱਕਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਪਿੰਡ ਤਲਵੰਡੀ ਸਾਬੋ ਵਿਖੇ ਲੋਕ ਮੀਟਿੰਗ ਕੀਤੀ ਗਈ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਖੇਤਰੀ ਪਾਰਟੀ ਹੈ ਤੇ ਤੁਹਾਡੀ ਆਪਣੀ ਪਾਰਟੀ ਹੈ, ਜਿਸ ਨੇ ਪੰਜਾਬ ਦੇ ਲੋਕਾਂ ਵਾਸਤੇ ਬਹੁਤ ਹੀ ਕੰਮ ਕੀਤੇ ਹਨ ਤੇ ਕਈ ਤਰ੍ਹਾਂ ਦੀ ਡਿਵੈਲਪਮੈਂਟ ਕੀਤੀ ਹੈ। ਹੋਰ ਉਹਨਾਂ ਨੇ ਕੀ ਕਿਹਾ, ਜਾਣਨ ਵਾਸਤੇ ਦੇਖੋ ਪੂਰੀ ਖਬਰ।
ਕੱਸੀਆਂ ਬਣਾਉਣ ਵਾਲਾ ਅਕਾਲੀ ਦਲ, ਮੋਘੇ ਲਾਉਣ ਵਾਲਾ ਅਕਾਲੀ ਦਲ, ਤੁਹਾਡੇ ਪੱਕੇ ਖਾਲ ਬਣਾਉਣ ਵਾਲਾ ਅਕਾਲੀ ਦਲ। ਪੂਰੇ ਪੰਜਾਬ 'ਚ 15 ਲੱਖ ਟਿਊਬਵੈੱਲ ਕਨੈਕਸ਼ਨ ਆ, 13.5 ਲੱਖ ਟਿਊਬਵੈੱਲ ਕਨੈਕਸ਼ਨ ਅਕਾਲੀ ਦਲ ਦੇ ਸਰਕਾਰਾਂ ਨੇ ਵੰਡੇ ਆ। ਮੰਡੀਆਂ ਬਣਾਉਣ ਵਾਲਾ ਅਕਾਲੀ ਦਲ, ਪਹਿਲੇ ਯਾਦ ਕਰੋ ਮੰਡੀ ਹੁੰਦੀ ਸੀ ਵੱਡੇ ਸ਼ਹਿਰ 'ਚ, ਮੈਨੂੰ ਲੱਗਦਾ ਤੁਹਾਡੇ ਬਠਿੰਡੇ ਜਾਂਦੇ ਸੀ ਉਦੋਂ ਕਿ ਕਿੱਥੇ ਰਾਮੇ ਪਹਿਲੇ ਇੱਕ ਹੁੰਦੀ ਸੀ ਮੰਡੀ, ਹੁਣ ਘਰ ਘਰ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ। ਫੋਕਲ ਪੁਆਇੰਟ ਬਣਾਏ ਸੀ ਉਦੋਂ, ਯਾਦ ਹੈ ਬਾਦਲ ਸਾਹਿਬ ਨੇ ਸ਼ੁਰੂ ਕੀਤੇ ਸੀ। ਆ ਲਿੰਕ ਰੋਡਾਂ ਨਹੀਂ ਹੁੰਦੀਆਂ ਸੀ, ਲਿੰਕ ਰੋਡਾਂ ਬਣਾਉਣ ਵਾਲਾ ਅਕਾਲੀ ਦਲ। ਆ ਜਿੰਨੀਆਂ ਬਿਜਲੀ ਦਾ ਸਿਸਟਮ ਹੈ, ਗ੍ਰਿਡ ਹੈ, ਸਾਰਾ ਹੀ ਅਕਾਲੀ ਦਲ, ਕਿਉਂਕਿ ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਤੁਹਾਡੀ ਪਾਰਟੀ ਹੈ, ਪਿੰਡਾਂ ਚੋਂ ਨਿਕਲ ਆਈ ਪਾਰਟੀ ਹੈ। ਸਾਨੂੰ ਤੁਹਾਡਾ ਦੁੱਖ ਦਰਦ ਪਤਾ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਇੱਕ ਦਿਨ ਚ ਮੁੱਖ ਮੰਤਰੀ ਨਹੀਂ ਬਣੇ। ਅਕਾਲੀ ਦਲ ਦੀ ਉਮਰ 103 ਸਾਲ ਹੈ। 103 ਸਾਲ ਵਿੱਚ 70 ਸਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਅਕਾਲੀ ਦਲ ਦੀ ਸੇਵਾ ਕੀਤੀ। 70 ਸਾਲਾਂ ਚੋਂ ਮੈਨੂੰ ਲੱਗਦਾ 40 ਸਾਲ ਤਾਂ ਥੱਲੇ ਜ਼ਮੀਨ ਤੇ ਹੀ ਰਹੇ। ਪਿੰਡ ਬਾਦਲ ਦੇ ਸਰਪੰਚੀ ਤੋਂ ਸ਼ੁਰੂ ਕੀਤਾ ਕੰਮ, ਬਲਾਕ ਸੰਮਤੀ ਦੇ ਮੈਂਬਰ ਬਣੇ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬਣੇ, ਐਮਐਲਏ ਬਣੇ, ਪਾਰਲੀਮੈਂਟ ਮੈਂਬਰ ਬਣੇ, ਸੈਂਟਰ ਦੇ ਵਜ਼ੀਰ ਬਣੇ, ਤਾਂ ਤਜਰਬਾ ਆਉਂਦਾ ਹੈ। ਆਪਾਂ ਤਾਂ ਬਾਗਡੋਰ ਫੜਾਤੀ, ਇੱਕ ਬੰਦਾ ਗਾਉਂਦਾ ਸੀ ਕਿਤੇ, ਚੁਟਕਲੇ ਸੁਣਾਉਂਦਾ ਸੀ, ਬਣਾਤਾ ਮੁੱਖ ਮੰਤਰੀ। ਨਾ ਉਹਨੂੰ ਪਰਵਾਹ, ਨਾ ਫਿਕਰ ਹੈ, ਨਾ ਕੋਈ ਤਜਰਬਾ। ਉਹਨੂੰ ਕਹੇ ਮੁੱਖ ਮੰਤਰੀ ਬਣਨਾ ਸੀ ਤੇ ਬਣ ਗਿਆ। ਮੁੱਖ ਮੰਤਰੀ ਬਣਨਾ ਇੰਨਾ ਔਖਾ ਨਹੀਂ, ਮੁੱਖ ਮੰਤਰੀ ਨਿਭਾਉਣੀ ਔਖੀ ਹੈ। ਜਦੋਂ ਹੁਣ ਗਰਮੀ 'ਚ ਨਿਕਲਣਾ ਪੈਂਦਾ, ਹੁਣ ਕਿਉਂ ਨਹੀਂ ਨਿਕਲਦਾ? ਉਦੋਂ ਦਾ ਇੱਥੇ ਗੱਡੀਆਂ ਤੇ ਚੜ੍ਹ ਕੇ ਗੱਲਾਂ ਜੋ ਮਰਜ਼ੀ ਬਣਾ ਲਓ, ਜਿਹੜਾ ਜ਼ਿਆਦਾ ਗੱਲ ਕਰਦਾ ਨਾ, ਸਹੀ ਤੋਂ ਉਹ ਸਭ ਤੋਂ ਵੱਡਾ ਠੱਗ ਹੁੰਦਾ ਹੈ। ਜਿਹੜਾ ਦਿਲੋਂ ਗੱਲ ਕਰਦਾ ਹੈ, ਜਿਹੜਾ ਦਿਲੋਂ ਗੱਲ ਕਰਦਾ ਹੈ, ਉਹ ਹੈ ਅਸਲੀ ਇਨਸਾਨ। ਤੁਸੀਂ ਆਪਣੇ ਘਰਾਂ ਜਾ ਕੇ ਦੇਖੋ, ਮੈਨੂੰ ਲੱਗਦਾ ਹੈ ਵੱਧ ਤੋਂ ਵੱਧ ਘਰਾਂ 'ਚ ਬਾਦਲ ਸਾਹਿਬ ਦੀ ਫੋਟੋ ਹੋਣੀ ਹੈ, ਤੁਹਾਡੇ ਬਜ਼ੁਰਗਾਂ ਨਾਲ ਹੋਣੀ ਹੈ, ਤੁਹਾਡੇ ਬਜ਼ੁਰਗ ਬਾਦਲ ਸਾਹਿਬ ਨਾਲ ਜੇਲ੍ਹਾਂ 'ਚ ਗਏ ਹੋਣੇ ਹੈ। ਅਕਾਲੀ ਦਲ ਪਾਰਟੀ ਰਾਜ ਕਰਨ ਵਾਸਤੇ ਨਹੀਂ ਬਣੀ ਸੀ। ਕੌਮ ਦੇ ਉੱਤੇ ਕੋਈ ਭੀੜਾਂ ਹੈ, ਉਹਦੇ ਕੌਮ ਦੀ ਲੜਾਈ ਲੜਨ ਵਾਸਤੇ, ਕਿਸਾਨੀ ਦੀ ਲੜਾਈ ਲੜਨ ਵਾਸਤੇ, ਗਰੀਬ ਦੀ ਲੜਾਈ ਲੜਨ ਵਾਸਤੇ, ਖਾਲਸਾ ਪੰਥ ਦੀ ਲੜਾਈ ਲੜਨ ਵਾਸਤੇ, ਪੰਜਾਬੀਆਂ ਦੀ ਲੜਾਈ ਲੜਨ ਵਾਸਤੇ ਬਣੀ ਸੀ। ਜੇ ਅਸੀਂ ਇਕੱਲੇ ਰਾਜ ਕਰਨ ਵਾਸਤੇ ਬਣੇ ਹੁੰਦੇ ਤੇ ਬਾਦਲ ਸਾਹਿਬ 16 ਸਾਲ ਨਹੀਂ ਜੇਲ੍ਹਾਂ ਜਾਣਾ ਸੀ, ਫਿਰ ਕੀ ਸਮਝੌਤੇ ਕਰ ਲੈਂਦੇ। ਬੜੀ ਵਾਰ ਕਹਿੰਦੇ ਸੀ ਕਾਂਗਰਸ ਕਿ ਤੁਸੀਂ ਨਾ ਮੋਰਚੇ ਲਾਓ, ਅਸੀਂ ਤੁਹਾਨੂੰ ਚੀਫ ਮਿਨਿਸਟਰ ਬਣਾ ਦਿੰਦੇ ਹਾਂ। ਪਰ ਨਹੀਂ, ਅਸੂਲਾਂ ਦੀ ਪਾਰਟੀ ਹੈ, ਸਾਡੇ ਵਾਸਤੇ ਅਸੂਲ ਸਭ ਤੋਂ ਅੱਗੇ ਹੈ। ਅੱਜ ਹਾਲਾਤ ਕੀ ਹੈ ਪੰਜਾਬ ਤੇ ਦੇਸ਼ ਦੇ? ਦੇਖੋ, ਦੇਸ਼ ਵਿੱਚ ਭਾਰਤੀ ਜਨਤਾ ਪਾਰਟੀ ਦਾ ਰਾਜ, ਭਾਰਤੀ ਜਨਤਾ ਪਾਰਟੀ ਦਾ ਸਾਡੇ ਨਾਲ ਉਹਦਾ ਸਮਝੌਤਾ ਵੀ ਰਿਹਾ। ਜਦੋਂ ਸਾਡਾ ਸਮਝੌਤਾ ਸੀ, ਉਹ ਭਾਰਤੀ ਜਨਤਾ ਪਾਰਟੀ ਹੋਰ ਸੀ, ਅੱਜ ਵਾਲੀ ਹੋਰ ਹੈ। ਫਿਰ ਤੁਸੀਂ ਪੁੱਛੋਗੇ ਕਿਵੇਂ? ਉਦੋਂ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਜਪਾਈ ਜੀ ਵਰਗੇ ਇਨਸਾਨ ਕਰਦੇ ਸੀ, ਜਿਹੜੇ ਕਿਸੇ ਹਿੰਦੂ, ਸਿੱਖ, ਮੁਸਲਮਾਨ ਕਿਸੇ ਨਾਲ ਫਰਕ ਨਹੀਂ ਰੱਖਦੇ ਸੀ, ਕ੍ਰਿਸਚੀਅਨ ਸਾਰਿਆਂ ਨੂੰ ਭਰਾ ਵਾਂਗੂ ਰੱਖਦੇ ਸੀ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸੀ, ਸਾਰਿਆਂ ਨੂੰ ਆਪਣਾ ਮਿਲਦੇ ਸੀ। ਜਿਹੜੀ ਹੁਣ ਭਾਰਤੀ ਜਨਤਾ ਪਾਰਟੀ ਆਈ ਹੈ, ਆਰਐਸਐਸ, ਉਹ ਕਹਿੰਦੇ ਆ ਕਿ ਅਸੀਂ ਤੇ ਹੋਰ ਕੋਈ ਨਹੀਂ। ਲੋਕੀ ਤਾਂ ਸਰਪੰਚ ਹੀ ਨਹੀਂ ਛੱਡਦੇ। ਜਦੋਂ ਕਾਨੂੰਨ ਆਇਆ, ਮੰਤਰੀਪਨ ਛੱਡਿਆ ਹਰਸਿਮਰਤ ਨੇ, ਅਸੀਂ ਨਾਤਾ ਵੀ ਛੱਡਿਆ ਉਹਨਾਂ ਨਾਲ। ਕਿਉਂ? ਕਿਉਂਕਿ ਅਸੀਂ ਪੰਜਾਬ ਤੇ ਕਿਸਾਨਾਂ ਦੀ ਲੜਾਈ ਲੜਦੇ ਰਹੇ ਹਾਂ ਤੇ ਲੜਦੇ ਰਵਾਂਗੇ।
Shiv Mahima Films and Productions, music videos, ad films, modeling, photo shooting with portfolio, digital photo and video shooting, special arrangement for marriage and other functions, live show on digital big screen. Contact Shiv Mahima Films, mobile 9855171082.
ਤੁਸੀਂ ਦੇਖ ਰਹੇ ਹੋ News 86 Channel, Awaaz Sach Di.